ਨਾਲ ਜਿਵੇਂ ਅਸੀਂ ਯੋਗਦਾਨ ਪਾ ਸਕਦੇ ਹਾਂ, ਉਹ ਜ਼ਰੂਰ ਪਾਉਂਦੇ। ਪਿੱਛੇ ਜੇ ਆਪਣਾ ਗਾਣਾ ਆਇਆ ਸੀ ਪੱਗਾਂ ਚੁੱਭਦੀਆਂ, ਅਸੀਂ ਉਹਦੀਆਂ ਚੰਦ ਲਾਈਨਾਂ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ, ਕਿਉਂਕਿ ਉਹ ਗਾਣਾ ਸੱਚੀ ਸਰਕਾਰ ਨੂੰ ਚੁੱਭ ਗਿਆ। ਉਹਨਾਂ ਨੇ ਇੰਡੀਆ ਦੇ ਵਿੱਚੋਂ ਬੈਨ ਕਰ ਦਿੱਤਾ। ਉਹ ਕੀ ਕਹਿੰਦਾ ਸੀ? ਹੋਏ ਉਹ ਤਾਂ ਆਉਂਦੇ ਹੀ ਨਹੀਂ ਹੈਗੇ ਇਸ ਗੱਲ ਤੇ, ਕਿਵੇਂ ਗੋਲੀਆਂ ਹਿੱਕਾਂ 'ਚ ਅਸੀਂ ਖਾਧੀਆਂ। ਉਹ ਤਾਂ ਗੱਲ ਗੱਲ ਉੱਤੇ ਆਖ ਦਿੰਦੇ ਆ, ਸਾਨੂੰ ਚਰਖੇ ਨਾਲ ਮਿਲੀਆਂ ਆਜ਼ਾਦੀਆਂ। ਗੱਲਾਂ ਹੱਕ ਤੇ ਸੱਚ ਦੀਆਂ ਹੁਣ ਕਿੱਥੇ ਪੁੱਗਦੀਆਂ ਉਹਨਾਂ ਨੂੰ, ਅਸੀਂ ਰਾਖੀ ਕੀਤੀ ਜਿਨ੍ਹਾਂ ਦੀ, ਹੁਣ ਪੱਗਾਂ ਚੁੱਭਦੀਆਂ ਉਹਨਾਂ ਨੂੰ। ਇਹ ਵਾਕਈ ਪੱਗਾਂ ਚੁੱਭਦੀਆਂ। ਇੱਕ ਗੱਲ ਹੋਰ ਚੁੱਭ ਗਈ ਆ ਆਪਣੇ ਸਿੱਖ ਕੌਮ ਦਾ। ਆਪਾਂ ਇੱਕ ਖਾਲਸਾ ਏਡ ਉਹਨਾਂ ਨੇ ਟਵਿੱਟਰ ਤੋਂ ਵੀ ਬੈਨ ਕਰਤਾ। ਉਹਨਾਂ ਦਾ ਕੀ ਕੰਮ ਆ? ਆਪਾਂ ਕਦੀ ਜਾਤ ਵੇਖੀ ਆ, ਕੋਈ ਧਰਮ ਵੇਖਿਆ? ਜਿੱਥੇ ਵੀ ਕੋਈ ਕੁਦਰਤੀ ਆਫਤ ਆਉਂਦੀ ਆ, ਆਪਾਂ ਜਾ ਕੇ ਲੰਗਰ ਲਾਉਂਦੇ ਆ। ਉਹ ਵੀ ਗੱਲ ਚੁੱਭ ਗਈ। ਉੱਤੇ ਕਹਿੰਦਾ, ਹੋ ਕੱਲੇ ਲੰਗਰ ਜੇ ਲਾਈਏ ਅਸੀਂ ਚੰਗੇ ਆਂ, ਜੇ ਗੱਲ ਹੱਕ ਦੀ ਕਰੀ ਤਾਂ ਅੱਤਵਾਦੀਆਂ। ਆ ਤੁਹਾਡਾ ਮੀਡੀਆ ਭਗੌੜਾ ਦੱਸੀ ਜਾਂਦਾ ਏ, ਪਰ ਗੁਰੂ ਦੀ ਨਿਗਾਹ 'ਚ ਅਸੀਂ ਬਾਗੀਆਂ। ਆ ਲਿਖਦਾ ਰੂਬੀ ਝੱਖਿਆ ਓਏ ਵਾਂਗ ਤੀਰਾਂ ਖੁੱਭਦੀਆਂ ਉਹਨਾਂ ਨੂੰ, ਅਸੀਂ ਰਾਖੀ ਕੀਤੀ ਜਿਨ੍ਹਾਂ ਦੀ, ਹੁਣ ਪੱਗਾਂ ਚੁੱਭਦੀਆਂ ਉਹਨਾਂ ਨੂੰ। ਇੱਕ ਵਾਰੀ ਜੈਕਾਰਾ ਲਾ ਦੋ ਤੇ ਵਾਕਈ ਚੁੱਭਦੀਆਂ। ਬੋਲੇ ਸੋ ਨਿਹਾਲ। ਇੰਨੀਆਂ ਕੁ ਬੇਨਤੀਆਂ ਨੇ, ਦੋ ਕੁ ਲਾਈਨਾਂ ਮੈਂ ਤੁਹਾਨੂੰ ਹੋਰ ਸੁਣਾਉਣਾ ਕਿ ਆਹ ਆਪਾਂ ਇੱਥੇ ਜਿਹੜੇ ਜ਼ਿਮੀਂਦਾਰ ਬੈਠੇ, ਉਹੀ punjab ਹੈ ਜਿਹੜਾ ਹੱਕਾਂ ਲਈ ਖੜਦਾ। ਇੱਕ ਗੀਤ ਹੋਰ ਆਇਆ ਸੀ, ਉਹ ਕਹਿੰਦਾ, ਹੋਏ ਨਾ ਸਮਝਿਓ ਦਬ ਗਿਆ ਜੇ ਮੈਂ ਬੋਲਦਾ ਨਹੀਂ, ਮਾੜੀ ਮੋਟੀ ਗੱਲ ਨੂੰ ਗੱਭਰੂ ਗਾਲਦਾ ਨਹੀਂ। ਹੋ ਕਿਹੜਾ ਜੰਮਿਆ ਮਾਂ ਨੇ ਜਿਹੜਾ ਹੱਥ ਗਲਮੇ ਨੂੰ ਪਾਜੂ, ਜੇ ਜੱਟ ਆਈ ਤੇ ਆ ਗਿਆ ਤੇਰੀ ਦਿੱਲੀ ਮੂਹਰੇ ਲਾ ਲੂ, ਜੇ ਜੱਟ ਆਈ ਤੇ ਆ ਗਿਆ ਦਿੱਲੀ ਮੂਹਰੇ ਲਾ ਲੂ, ਜੇ ਜੱਟ ਆਈ ਤੇ ਆ ਗਿਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬੋਲਣ ਵਾਲੇ ਮੈਨੂੰ ਲੱਗਦਾ ਕਾਫੀ ਆ ਤੇ ਬਾਹਲਾ ਸਮਾਂ ਨਹੀਂ ਦਿੰਦੇ ਹੈਗੇ ਸੀ ਹਨਾ। ਤੇ ਆਪਣਾ ਗਾਣਾ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਮੁਬਾਰਕਾਂ ਦਿੰਦਾ ਬਾਈ, ਤੁਹਾਡੇ ਸਾਰਿਆਂ ਦੇ ਹਿੱਸੇ ਸੂਰਮ ਸੂਰਮੀਰਤਾ ਦਾ ਖਿਤਾਬ ਆਇਆ, ਕਿਉਂਕਿ ਜਿਹੜੇ ਇੱਥੇ ਬੈਠੇ ਹੋ ਸਾਰੇ ਸੂਰਮੇ ਹੀ ਹੋ, ਬੁਜ਼ਦਿਲ ਘਰਾਂ 'ਚ ਹੀ ਬੈਠੇ ਆ ਸਾਰੇ ਹਨਾ। ਤੇ ਪੱਗਾਂ ਚੁੱਭਦੀਆਂ ਗਾਣਾ ਆਪਣਾ ਲਿਖਿਆ ਸੀ ਬਾਈ ਨੇ, ਗਾਇਆ ਸੀ ਬਾਈ ਨੇ, ਸੁਣਾਤਾ। ਤੇ ਮੇਰਾ ਪਿਛਲੇ ਸਾਲ ਇੱਕ ਹੋਰ ਗਾਣਾ ਆਇਆ ਸੀ, ਮੈਂ ਉਹਦੇ ਦੋ ਕੁ ਬੋਲ ਸੁਣਾ ਕੇ ਬਸ ਇਜਾਜ਼ਤ ਲਊਂਗਾ। ਕਹਿੰਦਾ, punjab ਨੂੰ ਲੈ ਕੇ ਸੋਚ ਨੀ ਚੰਗੀ ਸੈਂਟਰ ਨੀ ਤੋਂ ਖੋਟੀ ਦੀ, ਸੋਚ ਮਾਰਤੀ ਖੇਡ ਮਾਰਤੀ ਕਲਮ ਮਾਰਤੀ ਚੋਟੀ ਦੀ, ਯੂਨੀਵਰਸਿਟੀਆਂ ਖੋਹਦੇ ਆ ਕਦੇ ਡਾਕੇ ਵੱਜਦੇ ਪਾਣੀਆਂ ਤੇ, ਧਰਮ ਤੇ ਕਰਦੇ ਰਾਜਨੀਤੀਆਂ ਪਾੜ ਕੇ ਪੰਨੇ ਬਾਣੀਆਂ ਦੇ। ਰੂਪੀ ਚੱਠੇ ਅੰਤ ਨੂੰ ਸਾਨੂੰ ਅੱਤ ਕਰਾਉਣੀ ਆਉਂਦੀ ਆ, ਸਾਨੂੰ ਮੀਨਿੰਗ ਪੁੱਛਣਾ ਅਣਖਾਂ ਦੇ, ਸਾਨੂੰ ਹੋਂਦ ਬਚਾਉਣੀ ਆਉਂਦੀ ਆ। ਸਾਨੂੰ ਮੀਨਿੰਗ ਪੁੱਛਣਾ ਅਣਖਾਂ ਦੇ, ਸਾਨੂੰ ਹੋਂਦ ਬਚਾਉਣੀ ਆਉਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੋਸ਼ ਬੜਾ ਸੰਗਤ।